ਦੇਖੋ ਤੁਸੀਂ, ਹੈਰਾਨ ਵਾਲੀ ਗੱਲ ਨਹੀਂ, ਤੇ ਦਫ਼ਤਰ ਖਾਲੀ ਪਏ ਨੇ।
ਹਾਂਜੀ।
ਇੱਥੇ ਤਾਂ ਕਹਿ ਕੇ 46 ਪਿੰਡਾਂ ਦਾ ਬਲਾਕ ਹੈ ਇਹ, 46 ਪਿੰਡਾਂ ਦੇ ਮੈਂਬਰ ਪੰਚਾਇਤ, ਸਰਪੰਚ, ਇੱਥੇ ਤਾਂ ਧੱਕਾ ਪੈਣਾ ਚਾਹੀਦਾ ਸੀ, ਮੇਰਾ ਕਰੋ, ਮੇਰਾ ਕਰੋ।
ਹਾਂਜੀ ਹਾਂਜੀ। ਕਿੰਨੀਆਂ ਕੁ ਕੰਪਲੇਂਟਾਂ ਆਉਂਦੀਆਂ ਸੀ ਤੁਹਾਨੂੰ ਇਹਨਾਂ ਦੀਆਂ?
ਬਲਾਕ ਡੇਹਲੋਂ ਦੇ ਵਿੱਚ ਸੁਪਰਡੈਂਟ ਜਸਵਿੰਦਰ ਸਿੰਘ ਆ, ਗੈਰ ਹਾਜ਼ਰ, ਪੰਚਾਇਤ ਅਫਸਰ ਜਗਜੀਤ ਸਿੰਘ ਗੈਰ ਹਾਜ਼ਰ, ਜੇਈ ਸੁਖਵਿੰਦਰ ਸਿੰਘ ਗੈਰ ਹਾਜ਼ਰ, ਸੈਕਟਰੀ ਓਮ ਪ੍ਰਕਾਸ਼ ਗੈਰ ਹਾਜ਼ਰ, ਸੌਰਵ ਗਰਗ ਗੈਰ ਹਾਜ਼ਰ, ਭੁਪਿੰਦਰ ਗੈਰ ਹਾਜ਼ਰ, ਸੈਕਟਰੀ ਰਜਿੰਦਰ ਸਿੰਘ ਗੈਰ ਹਾਜ਼ਰ।
ਹਾਂਜੀ ਹਾਂਜੀ ਹਾਂਜੀ। ਓਕੇ ਜੀ। ਹਾਂਜੀ ਹਾਂਜੀ
ਇਹਨਾਂ ਤੇ ਤੁਰੰਤ ਕਾਰਵਾਈ ਹੋਊਗੀ। ਹੈਗੇ ਪੰਚਾਇਤ ਅਫਸਰ ਆ, ਜੇਈ ਆ, ਜਿਹੜੇ ਇਹ ਮਤਲਬ ਕੰਮ ਨਹੀਂ ਕਰਨਾ ਚਾਹੁੰਦਾ, ਇਹ ਲੱਖਾਂ ਰੁਪਇਆ ਤਨਖਾਹ ਲੈ ਰਹੇ ਨੇ, ਨੁਕਸਾਨ ਕਰ ਰਹੇ ਨੇ, ਇਹਨਾਂ ਤੇ ਤੁਰੰਤ ਕਾਰਵਾਈ ਸਰਕਾਰ ਜ਼ਰੂਰ ਕਰੂਗੀ, ਪੂਰੀ ਲਿਆਓ ਜੀ।
ਹਾਂਜੀ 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 ਹਾਂਜੀ। ਅਮਲ ਵਿੱਚ ਲਿਆਂਦੀ ਜਾਊਗੀ ਕਾਰਵਾਈ,
ਕੱਲ ਤੁਹਾਨੂੰ ਪਤਾ ਲੱਗੂਗਾ ਵੀ ਕਿੰਨੇ ਬੰਦੇ ਇਹਨਾਂ ਤੋਂ। ਹੁਣ ਮੈਂ ਡੀਸੀ ਸਾਹਿਬ ਨੂੰ ਲੈ
ਕਿਉਂਕਿ
ਅੰਦਰ
ਆਈ ਨਹੀਂ ਹੈਗੇ, ਆਈ ਨਹੀਂ ਹੈਗੇ ਜੀ, ਸਟਾਫ ਵਾਲੇ ਹੈ ਨਹੀਂ ਕੋਈ।
ਹੈ। ਕਿਹੜੇ ਕਿਹੜੇ ਨਹੀਂ ਆਏ?
ਮੈਂ ਹਾਜ਼ਰੀ ਰਜਿਸਟਰ ਕਰਨਾ, ਹਾਜ਼ਰੀ ਰਜਿਸਟਰ ਕਰ ਲਿਓ।
ਹਾਜ਼ਰੀ ਰਜਿਸਟਰ ਮੰਗਾਓ। ਇੱਥੇ ਆਓ।
ਫਿਰ ਕੋਈ ਚੱਕਰ।
ਹਲੋ, ਕਿਹੜੇ ਕਿਹੜੇ ਲਿਖ, ਕਿਹੜੇ ਨਹੀਂ ਆਏ?
ਉਹ ਸਾਬੀ, ਸੋਨੂ, ਇੱਕ ਵਾਰੀ ਸਾਰੇ ਸਟਾਫ ਨੂੰ ਉੱਥੇ ਹੀ ਬੁਲਾ ਲਓ।
ਇੱਥੇ ਬੁਲਾ ਸਾਰੇ ਜਿਹੜੇ ਹੈਗੇ ਨੇ, ਉਹ ਕਰ ਲਈਏ, ਬਾਕੀ ਇੱਥੇ
ਸਾਰੇ ਉਰੇ ਬੁਲਾ ਲਓ, ਫਿਰ ਪਤਾ ਲੱਗ ਜਾਊਗਾ।
ਸਾਰੇ ਇੱਕ ਇੱਕ ਦੇ ਸਾਰਿਆਂ ਦੇ ਚੈੱਕ ਕਰਕੇ ਵੀ ਕਿਹੜਾ ਕੋਈ, ਸਾਰੇ ਸਟਾਫ ਖਾਲੀ ਆ, ਇਹਨਾਂ ਨੂੰ ਕਰੀਏ ਸਸਪੈਂਡ ਜਾਂ ਕਰੀਏ। ਇਹ ਕਾਹਦੀ ਹੈ? ਇਹ ਕਹਿੰਦੇ ਵੀਡੀਓ ਦੀ ਹੈ ਇਹ ਹੈ ਹੈ
ਹਾਂਜੀ, ਇਹ ਸੰਮਤੀ ਵਾਲੇ ਮੁਲਾਜ਼ਮ ਸਨ। ਇਹ ਸੰਮਤੀ ਵਾਲੇ ਮੁਲਾਜ਼ਮ ਸਨ।
ਹਾਂ,
ਇੱਕ ਨਰੇਗਾ ਵਾਲਾ ਜੀ।
ਲੈ, ਕਿਹੜੇ ਕਿਹੜੇ ਨਹੀਂ ਹੈ? ਬੋਲਾ, ਬੋਲ ਇੱਧਰ।
ਦੱਸੋ ਬਈ, ਕਿਹੜੇ ਕਿਹੜਾ ਨਹੀਂ ਆਇਆ ਅੱਜ?
ਕਿਹੜਾ ਕਿਹੜਾ ਨਹੀਂ ਆਇਆ ਤਾਂ ਬੋਲ।
ਇੱਕ ਸੁਪਰਡੈਂਟ ਸਾਹਿਬ ਹੈਗੇ ਸੀ
ਆਹ ਵੀ ਲੈ ਕੇ ਗਿਆ 25
ਇਹ ਸਰ ਇਹ ਹੈਗੇ ਨੇ,
ਹੈ
ਇਹ ਹੈਗੇ ਨੇ ਸਰ।
24 ਅਤੇ 25 ਜਨਵਰੀ 2 ਦਿਨ ਦੀ ਛੁੱਟੀ ਸੰਬੰਧੀ ਬੇਨਤੀ ਹੈ ਕਿ ਮੈਨੂੰ
ਕੀ ਨਾਮ ਸੁਪਰਡੈਂਟ ਸਾਹਿਬ ਦਾ?
ਜਸਵਿੰਦਰ ਸਿੰਘ।
ਆਉਣ ਵਾਲੇ ਪਰਸਨਲ ਕੰਮ ਹਾਈ ਕੋਰਟ ਵਿਖੇ ਜਾਣਾ ਹੈ, ਇਸ ਲਈ ਮੈਨੂੰ ਅੱਜ ਕੀ ਤਰੀਕ ਆ?
11 ਜੀ। 11 ਹੋਈ ਸਰ।
ਇਹ ਤਾਂ
4 ਮਹੀਨੇ ਪਹਿਲਾਂ ਦੀ
ਇਹ ਤਾਂ ਪਹਿਲਾਂ ਦੀ ਹੈ, ਜਿਹੜੀ ਤੀਜੇ ਮਹੀਨੇ ਦੀ।
ਇਹ ਤਾਂ ਐਪਲੀਕੇਸ਼ਨ ਪੁਰਾਣੀ ਹੋਣੀ ਹੈ, ਕੀ ਨਹੀਂ ਹੈਗੀ।
ਆਹ ਕੀ
ਰਜਿਸਟਰ ਦੇ ਵਿੱਚ ਸੀ। ਨਹੀਂ, ਇਹ ਤਾਂ ਵੈਸੇ ਹੀ ਹੋਣੀ।
ਪੰਚਾਇਤ
ਹੈ ਜੀ, ਪੰਚਾਇਤ ਅਫਸਰ।
ਕੀ ਨਾਮ ਉਹਨਾਂ ਦਾ?
ਜਗਜੀਤ ਸਿੰਘ।
ਇੱਕ ਸੁਖਵਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ ਜੀ ਨਹੀਂ ਹੈਗਾ। ਸੁਖਵਿੰਦਰ ਸਿੰਘ ਸੈਕਟਰੀ ਦਾ ਕੱਲੇ ਕੱਲੇ ਦਾ ਨਾਮ ਲਿਖਾਓ, ਕਿਹੜਾ ਨਹੀਂ ਹੈਗਾ ਕਰੋ ਲਓ।
ਕਿਹੜੇ ਕਿਹੜੇ ਸੈਕਟਰੀ ਆਪਣਾ? ਇੱਕ ਓਮ ਪ੍ਰਕਾਸ਼ ਹੈ।
ਹਾਂ,
ਓਮ ਪ੍ਰਕਾਸ਼ ਹੈ ਨਹੀਂ,
ਨਹੀਂ ਨਹੀਂ,
ਦੂਜਾ ਲਿਖਾਓ।
ਸੌਰਵ ਗਰਗ, ਉਹ ਵੀ ਨਹੀਂ ਹੈਗੇ।
ਜਿਹੜੇ ਹੈਗੇ ਉਹ ਵੀ ਮੈਨੂੰ ਲਿਖਾ ਦਿਓ। ਇਹ ਤਾਂ ਅਲੱਗ ਲੈ ਕੇ ਦੇ ਮੈਨੂੰ, ਕਿਹੜੇ ਤੁਸੀਂ ਹੈਗੇ ਹੋ।
ਠੀਕ ਹੈ ਜੀ, ਹੋ ਗਿਆ।
ਸੌਰਵ ਗਰਗ ਹੋਰ ਜੀ
ਇੱਕ ਭੁਪਿੰਦਰ ਸਿੰਘ ਸੈਕਟਰੀ
ਦੋ ਹੀ ਹੈ ਨਹੀਂਗੇ।
ਇੱਥੇ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਨੇ ਜਦੋਂ ਦੌਰਾ ਕੀਤਾ ਤਾਂ ਦੇਖਿਆ
ਭੁਪਿੰਦਰ ਸਿੰਘ, ਚਾਰੇ ਹੀ ਨੇ।
ਭੁਪਿੰਦਰ ਵੀ ਨਹੀਂ ਹੈਗਾ,
ਬਾਈ ਜੀ ਜਸਵਿੰਦਰ ਸਿੰਘ ਆਪਣੀ ਸੀਟ ਤੇ ਹਾਜ਼ਰ ਨਹੀਂ ਗਏ, ਜਿਹੜੇ ਸੁਪਰਡੈਂਟ ਨੇ ਇੱਥੇ ਦੇ, ਤੇ ਮੈਡਮ ਵੀ ਉਹ ਕੁਝ ਦੱਸ ਨਹੀਂ ਰਹੇ ਉਹਨਾਂ ਬਾਰੇ।
ਮੈਂ ਤੁਹਾਨੂੰ ਸਭ ਕੁਝ ਦੱਸਦਾ ਜੇ ਮੈਨੂੰ ਆ ਡਿਟੇਲ ਬਣਦੀ ਆ ਸਾਰੀ,
ਠੀਕ ਹੈ ਜੀ,
ਭੁਪਿੰਦਰ ਸਿੰਘ ਤੇ ਹੋਰ ਕਿਹੜਾ?
ਮੈਂ ਤੁਹਾਨੂੰ ਸਾਰੀ ਵਾਈਟ ਦੇ ਕੇ ਚੱਲਿਆ।
ਠੀਕ ਹੈ ਜੀ।
ਇੱਥੇ ਇਦਾਂ ਚਾਲੂ ਹੋ ਜਾਓ।
ਕੋਈ ਵੀ ਨਹੀਂ ਹੈਗਾ, ਸਾਰੇ ਦਫ਼ਤਰ ਖਾਲੀ ਪਏ। ਕੋਈ ਨਹੀਂ।
ਹਾਂਜੀ
ਰਜਿੰਦਰ।
ਰਜਿੰਦਰ ਸਿੰਘ।
ਇਹ ਵੀਡੀਓ ਦਫ਼ਤਰ ਡੇਹਲੋਂ 'ਚ ਆਪਾਂ ਬੈਠੇ ਅੱਜ, ਸਾਡੀਆਂ ਪੰਚਾਇਤਾਂ ਨਵੀਆਂ ਬੈਠੀਆਂ ਨੇ।
ਹਾਂਜੀ ਹਾਂਜੀ ਹਾਂਜੀ
ਆਹ ਡੇਹਲੋਂ ਦੀ ਟੀਮ ਬੈਠੀ ਆ।
ਹਾਂਜੀ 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 ਹਾਂਜੀ
ਸਭ ਤੋਂ ਵੱਡਾ ਪਿੰਡ ਸਾਡਾ ਡੇਹਲੋਂ ਆ। ਇਹਨਾਂ ਦੇ ਪਿੰਡ ਬਲਾਕ ਬਣਿਆ ਹੋਇਆ ਦਫ਼ਤਰ ਇੱਥੇ।
ਹਾਂਜੀ ਹਾਂਜੀ
ਇਹ ਇੰਨੇ ਕੁ ਆਪਣੇ ਪਿੰਡ ਵਾਸਤੇ, ਆਲੇ ਦੁਆਲੇ ਪਿੰਡਾਂ ਵਾਸਤੇ ਭੱਜ ਨੱਠ ਕਰਦੇ ਆ ਵੀ ਹਰੇਕ ਪਿੰਡ ਦੇ ਵਿੱਚ ਕੰਮ ਚੱਲਣਾ ਚਾਹੀਦਾ।
ਹਾਂਜੀ ਹਾਂਜੀ
ਮੈਨੂੰ ਪਿਛਲੇ ਦਿਨਾਂ ਤੋਂ ਬੜੀਆਂ ਕੰਪਲੇਂਟਾਂ ਆਉਂਦੀਆਂ ਜੀ ਤੁਸੀਂ ਆਓ।
ਹਾਂਜੀ ਹਾਂਜੀ
ਅੱਜ ਮੈਂ ਤੁਹਾਡੇ ਨਾਲ ਹੀ, ਤੁਸੀਂ ਮੇਰੇ ਨਾਲ ਹੀ ਹੋ। ਉੱਥੋਂ ਟਾਈਮ ਨਿਕਲਦੇ ਸਾਰ ਹੀ ਮੈਂ ਕਿਹਾ ਵੀ ਅੱਜ ਆਪਾਂ ਦੇਖ ਕੇ ਦਫ਼ਤਰ ਵਾਲੇ ਕਿੰਨੇ ਉੱਥੇ ਹਾਜ਼ਰ ਨੇ, ਕੀ ਕਰਦੇ ਆ, ਕਿਹੜੇ ਪਿੰਡਾਂ 'ਚ ਗਏ ਹੋਏ ਆ।
ਹਾਂਜੀ ਹਾਂਜੀ। ਪਰ ਸਾਰੇ ਜਸਵਿੰਦਰ ਸਿੰਘ ਉਹੀ ਆ ਜਿਹੜਾ ਜਦੋਂ ਇਲੈਕਸ਼ਨ ਹੋਈ ਆ ਆਪਣੇ ਪੰਚਾਇਤਾਂ ਦੀ, ਇਹਨਾਂ ਨੇ ਇੱਕ ਇੱਕ ਆਪਣੇ ਪਿੰਡਾਂ ਦੀ ਜਿਹੜੀ ਉਹ ਹੁੰਦੀ ਆ ਉਹ ਬੁੱਕ ਦੇਖਣ ਵਾਸਤੇ ਇਹਨਾਂ ਨੇ 5-500 ਰੁਪਇਆ ਲੋਕਾਂ ਤੋਂ ਲਿਆ ਸੀਗਾ ਜੀ।
ਹਾਂ, ਦੇਖੋ ਤੁਸੀਂ, ਮੈਂ ਹੁਣ ਜਿਹੜੇ ਆਏ ਨਹੀਂ ਨਾ ਹੈਗੇ, ਦੇਖੋ ਤੁਸੀਂ, ਮੈਂ ਤੁਹਾਡਾ ਬਲਾਕ ਡੇਹਲੋਂ ਦੇ ਵਿੱਚ ਸੁਪਰਡੈਂਟ ਜਸਵਿੰਦਰ ਸਿੰਘ ਆ,
ਇਹ ਆਏ ਨਹੀਂ।
ਹਾਂਜੀ ਹਾਂਜੀ ਹਾਂਜੀ।
ਗੈਰ ਹਾਜ਼ਰ। ਪੰਚਾਇਤ ਅਫਸਰ ਜਗਜੀਤ ਸਿੰਘ ਗੈਰ ਹਾਜ਼ਰ, ਜੇਈ ਸੁਖਵਿੰਦਰ ਸਿੰਘ ਗੈਰ ਹਾਜ਼ਰ, ਸੈਕਟਰੀ ਓਮ ਪ੍ਰਕਾਸ਼ ਗੈਰ ਹਾਜ਼ਰ, ਸੌਰਵ ਗਰਗ ਗੈਰ ਹਾਜ਼ਰ, ਭੁਪਿੰਦਰ ਗੈਰ ਹਾਜ਼ਰ, ਸੈਕਟਰੀ ਰਜਿੰਦਰ ਸਿੰਘ ਗੈਰ ਹਾਜ਼ਰ।
ਓਕੇ ਜੀ। ਹਾਂਜੀ ਹਾਂਜੀ।
ਇਹਨਾਂ ਤੇ ਤੁਰੰਤ ਕਾਰਵਾਈ ਹੋਊਗੀ।
ਸਰ ਹੋਊਗੀ ਕਾਰਵਾਈ, ਕਿਉਂਕਿ ਅੱਜ ਤੁਸੀਂ ਬਹੁਤ ਚਿਰ ਬਾਅਦ ਆਏ ਹੋ, ਪਰ ਇਹ ਤਾਂ ਕਾਫੀ ਸਮੇਂ ਤੋਂ ਇੱਥੇ ਡਿਊਟੀਆਂ ਤੇ ਨਹੀਂ ਹੁੰਦੇ ਜੀ।
ਸਰਕਾਰ ਨੇ ਤੁਰੰਤ ਕਾਰਵਾਈ ਹੋਊਗੀ। ਅੱਜ ਬਸ ਤੁਸੀਂ ਦੇਖੋ, ਆ ਮੇਰੇ ਬੈਠੇ ਨੇ, ਪੰਚਾਇਤ ਪੂਰੀ ਬੈਠੀ ਆ।
ਹਾਂਜੀ।
ਇਹਨਾਂ ਨੂੰ 46 ਪਿੰਡਾਂ ਦੀ ਮੈਂ ਜ਼ਿੰਮੇਵਾਰੀ ਦਿੱਤੀ ਆ। ਇੱਕ ਇੱਕ ਪਿੰਡ 'ਚ ਪਤਾ ਕਰੋ ਵੀ ਕਿੱਥੇ ਸਰਕਾਰ ਦਿਨੋਂ ਰਾਤ ਲੱਗੀ ਆ, ਪੈਸੇ ਦੀ ਕੋਈ ਕਮੀ ਨਹੀਂ। ਪੈਸੇ ਇਹਨਾਂ ਦੇ ਅਕਾਊਂਟਾਂ 'ਚ ਕਿਸੇ ਦੇ 20 ਲੱਖ ਪਿਆ, ਕਿਤੇ 30 ਲੱਖ ਪਿਆ, ਕਿਤੇ 50 ਲੱਖ ਪਿਆ।
ਪਰ ਇਹਨਾਂ ਦੇ ਜਿਹੜੇ ਨਾਲ ਦੇ ਮੁਲਾਜ਼ਮ ਨੇ ਉਹ ਵੀ ਮਿਲੇ ਹੋਏ ਨੇ ਇਹਨਾਂ ਨਾਲ।
ਜੇ ਇਹ ਜਿਹੇ ਅਫਸਰ ਜਿਹੜੇ ਆ ਸੈਕਟਰੀ ਨੇ, ਜਿਹੜੇ ਹੈਗੇ ਨੇ ਪੰਚਾਇਤ ਅਫਸਰ ਆ, ਜੇਈ ਆ, ਜਿਹੜੇ ਇਹ ਮਤਲਬ ਕੰਮ ਨਹੀਂ ਕਰਨਾ ਚਾਹੁੰਦਾ, ਇਹ ਲੱਖਾਂ ਰੁਪਇਆ ਤਨਖਾਹ ਲੈ ਰਹੇ ਨੇ, ਨੁਕਸਾਨ ਕਰ ਰਹੇ ਨੇ, ਇਹਨਾਂ ਤੇ ਤੁਰੰਤ ਕਾਰਵਾਈ ਸਰਕਾਰ ਜ਼ਰੂਰ ਕਰੂ, ਪੂਰੀ ਲਿਆਓ ਜੀ।
ਹਾਂਜੀ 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 ਹਾਂਜੀ। ਅਮਲ ਵਿੱਚ ਲਿਆਂਦੀ ਜਾਊਗੀ ਕਾਰਵਾਈ,
ਕੱਲ ਤੁਹਾਨੂੰ ਪਤਾ ਲੱਗੂਗਾ ਵੀ ਕਿੰਨੇ ਬੰਦੇ ਇਹਨਾਂ ਤੋਂ। ਹੁਣ ਮੈਂ ਡੀਸੀ ਸਾਹਿਬ ਨੂੰ ਲੈ ਅੱਜ ਹੀ ਮੈਂ ਤੁਹਾਡੇ ਜ਼ਰੀਏ ਡੀਸੀ ਨੂੰ ਹੁਣੇ ਹੀ ਆਪਦੇ ਲੈਟਰ ਪੈਡ ਤੇ ਡੀਓ ਬਣਾ ਕੇ ਇਹਨਾਂ ਦੇ ਸਬੰਧ ਦੇ ਵਿੱਚ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਹੁਣੇ ਮੇਲਾਂ ਚਲੀਆਂ ਜਾਣੀਆਂ ਨੇ।
ਕਿਉਂਕਿ ਅੱਜ ਤੁਸੀਂ ਅੱਜ ਆਏ ਹੋ, ਕਾਫੀ ਸਮੇਂ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਜੀ। ਠੀਕ ਹੈ ਜੀ, thank you.
ਸਾਡੇ ਲੋਕ ਤਾਂ ਮਸੀਆਂ ਸਾਡੀਆਂ ਸਰਕਾਰ ਆਪਣੀਆਂ ਪੰਚਾਇਤਾਂ ਬਣੀਆਂ ਨੇ, ਉਹ ਚਾਹੁੰਦੇ ਆ ਚਾਅ ਦੇ ਨਾਲ ਆ ਬੈਠੇ ਤੇ ਬਈ ਸਾਡੇ ਕੰਮ ਆਹ ਕੰਮ ਚੱਲੇ, ਆਹ ਕੰਮ ਚੱਲੇ।
ਹਾਂਜੀ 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 ਹਾਂਜੀ।
ਜੇ ਇਹੀ ਇਹ ਸਾਥ ਨਹੀਂ ਦੇਣਗੇ ਸਾਡਾ, ਫਿਰ ਕਿਵੇਂ ਚੱਲੂ ਕੰਮ? ਅੱਜ ਜਿਹੜੇ ਕੰਮ ਕਰਨ ਨੂੰ ਤਿਆਰ ਬੈਠੇ ਨੇ, ਪਟਵਾਰੀ ਸਾਹਿਬ ਬੈਠੇ ਆ, ਜੇਈ ਜਸਜੀਤ ਬੈਠੇ ਆ, ਉਹ ਬੀਬੀ ਬੈਠੀ ਆ ਮਜਾਰੀ, ਉਹਦਾ ਕੀ ਨਾਮ ਆ, ਮਹਿਕ ਬੈਠੀ ਆ, ਇੱਕ ਤੁਹਾਡੇ ਹੋਰ ਆ
ਮੈਂ
ਐਸਸੀਪੀਓ ਬੈਠੇ, ਕੀ ਨਾਮ ਆ ਤੁਹਾਡਾ? ਹੈ ਮਨੋਜ ਢੰਡ ਜੀ ਬੈਠੇ ਨੇ।
ਮਨੋਜ ਢੰਡ ਜੀ।
ਇਹ ਦਫ਼ਤਰ ਦੇ ਵਿੱਚ ਕੀ ਇਹਨਾਂ ਨੇ ਮਾਹੌਲ ਬਣਾਇਆ? ਅਸੀਂ ਏਦਾਂ ਮਾਹੌਲ ਨਹੀਂ ਚੱਲਣ ਦੇਵਾਂਗੇ ਅਸੀਂ।
ਸਾਰੇ ਬਹੁਤ ਚਿਰ ਤੋਂ ਹੋ ਰਿਹਾ ਇਸ ਤਰ੍ਹਾਂ ਦਾ।
ਤੁਸੀਂ ਦੇਖਦੇ ਜਾਓ, ਅਸੀਂ ਕਿ ਨਾ ਆ ਇਹਨਾਂ ਦੀ ਜ਼ਿੰਮੇਵਾਰੀ ਨਹੀਂ। ਸਾਨੂੰ ਤੁਸੀਂ ਸਾਨੂੰ ਫੋਨ ਕਰਕੇ ਦੱਸਣਾ ਵੀ ਇੱਥੇ ਸਾਡਾ ਸੈਕਟਰੀ ਅੱਜ ਗਿਆ ਹੈ ਜਰਾ, ਜਾਂ ਇੱਥੇ ਜੇਈ ਹੈ ਨਹੀਂਗਾ।
ਠੀਕ ਹੈ ਸਰ। ਸਰ, ਫੋਨ ਵੀ ਨਹੀਂ ਚੱਕਦੇ, ਫੋਨ ਕਰਦੇ ਆ ਜੀ।
ਉੱਥੇ ਤੁਰੰਤ ਤੁਹਾਡਾ ਫੋਨ ਕੀ, ਤੁਹਾਨੂੰ ਬਿਨਾਂ ਪੁੱਛੇ ਤੁਹਾਡੇ ਘਰ ਆਇਆ ਕਰਨਗੇ ਕੰਮ। ਇਹ ਤੁਹਾਡੇ ਨੌਕਰ ਨੇ, ਇਹ ਤੁਹਾਡੇ ਨੌਕਰ ਨੇ, ਤੁਹਾਨੂੰ ਆਪਾਂ ਤਨਖਾਹ ਦਿੰਦੇ ਆ, ਆਪਣੇ ਜਿਹੜੇ ਪੈਸੇ ਦੀ ਤਨਖਾਹ ਲੈਂਦੇ ਨੇ ਇਹ, ਆਪਾਂ ਜੋ ਟੈਕਸ ਦਿੰਦੇ ਉਹਦੀ ਤਨਖਾਹ ਦਿੰਦੇ ਆ।
ਠੀਕ ਹੈ ਸਰ, ਠੀਕ ਹੈ ਸਰ। ਜੀ ਸਰ। ਜੀ ਸਰ।
ਇਹ ਤਾਂ ਆਪਾਂ ਇਹ ਹੋਣ ਨਹੀਂ ਦੇਣਾ ਹੈਗਾ ਇਹਨਾਂ ਨੇ। ਇਹਨਾਂ ਤੇ ਤੁਰੰਤ ਕਾਰਵਾਈ ਹੋਊਗੀ ਤੇ ਜਿਹੜੇ ਤੁਹਾਡੇ ਕੰਮ ਨੇ, ਇਹ ਨਵੇਂ ਅਫਸਰ ਲਾ ਕੇ ਆਪਾਂ ਤੁਹਾਡੇ ਕੰਮ ਕਰਾਵਾਂਗੇ।
Thank you sir. ਜੀ sir. Thank you sir.
sir, ਜਦੋਂ ਪੰਚਾਇਤੀ ਇਲੈਕਸ਼ਨ ਵੇਲੇ ਅਸੀਂ ਖੁਦ ਇਹਨਾਂ ਨੂੰ ਰੰਗੇ ਹੱਥੀਂ ਫੜਿਆ ਸੀ, ਸੁਖਜਿੰਦਰ ਸਿੰਘ ਨੂੰ ਮੈਂ ਖੁਦ ਫੜਿਆ ਸੀ, ਪਰ ਉਹਦੀ ਅਸੀਂ ਕੰਪਲੇਂਟ 'ਚ ਉਹਦੀ ਅਸੀਂ ਖਬਰ ਵੀ ਲਾਈ ਸੀ, ਵੀਡੀਓ ਵੀ ਵਾਇਰਲ ਕੀਤੀ ਸੀ।
ਦੇਖੋ, ਮੈਨੂੰ ਤੁਸੀਂ ਨਾ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਮੈਨੂੰ ਲਿਖ ਕੇ ਦਿਓ ਤੁਰੰਤ, ਤੁਸੀਂ ਮੈਨੂੰ ਦਿਓ।
ਹਾਂਜੀ, ਪਰ ਉੱਤੇ action ਨਹੀਂ ਕੀਤਾ ਗਿਆ ਸੀਗਾ ਜੀ।
ਹੁਣ ਹੋਊਗਾ action, ਨਾ ਹੋਣੇ ਤਾਂ ਗੱਲ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਇਹ ਲੋਕਾਂ ਨਾਲ ਖੜਨ ਵਾਲੀ ਸਰਕਾਰ ਆ ਸਾਡੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਤੁਸੀਂ ਦੋ ਉਸੇ ਟਾਈਮ action ਨਾ ਹੋਇਆ, ਤੁਸੀਂ ਇਹਨਾਂ ਤੇ ਦੇਖਿਓ। ਅੱਜ ਹੀ ਮੈਂ ਹੁਣ ਜਾਂਦੇ ਜਦੋਂ ਜਾਣਾ, ਮੈਂ ਨੋਟ ਕਰ ਲਿਆ ਸਾਰਾ ਕੁਝ, ਡੀਸੀ ਸਾਹਿਬ ਨੂੰ, ਏਡੀਸੀ ਨੂੰ ਤੇ ਮੰਤਰੀ ਸਾਹਿਬ ਨੂੰ ਤੇ ਮੁੱਖ ਮੰਤਰੀ ਨੂੰ ਹੁਣੇ ਸਾਰਾ ਚਲੇ ਜਾਣਾ।
ਹਾਂਜੀ,
ਇਹ ਤਾਂ ਫਿਰਨਗੇ ਭੱਜੇ ਨੌਕਰੀਆਂ ਇਹਨਾਂ ਦੇ।
ਠੀਕ ਹੈ ਜੀ, thank you.
ਦੇਖੋ ਤੁਸੀਂ, ਹੈਰਾਨ ਵਾਲੀ ਗੱਲ ਨਹੀਂ, ਤੇ ਦਫ਼ਤਰ ਖਾਲੀ ਪਏ ਨੇ।
ਹਾਂਜੀ
ਇੱਥੇ ਤਾਂ ਕਹਿ ਕੇ 46 ਪਿੰਡਾਂ ਦਾ ਬਲਾਕ ਹੈ ਇਹ, 46 ਪਿੰਡਾਂ ਦੇ ਮੈਂਬਰ ਪੰਚਾਇਤ, ਸਰਪੰਚ, ਇੱਥੇ ਤਾਂ ਧੱਕਾ ਪੈਣਾ ਚਾਹੀਦਾ ਸੀ, ਫਿਰ ਆਹ ਕਰੋ, ਫਿਰ ਆਹ ਕਰੋ।
ਹਾਂਜੀ ਹਾਂਜੀ। ਕਿੰਨੀਆਂ ਕੁ ਕੰਪਲੇਂਟਾਂ ਆਉਂਦੀਆਂ ਸੀ ਤੁਹਾਨੂੰ ਇਹਨਾਂ ਦੀਆਂ ਜੀ?
ਹੈ ਜੀ, ਮੇਰੇ ਕੋਲ ਤਾਂ ਬੜੇ ਸਰਪੰਚਾਂ ਨੇ ਫੋਨ ਕਰਿਆ ਜੀ, ਸਾਡਾ ਕੋਈ ਸੈਕਟਰੀ ਫੋਨ ਨਹੀਂ ਕਰਦਾ।
ਕਿੰਨੀਆਂ ਕੁ ਕੰਪਲੇਂਟਾਂ ਆਉਂਦੀਆਂ ਸੀ ਇਹਨਾਂ ਦੀਆਂ ਜੀ?
ਮੈਂ ਕਿਹਾ ਮੈਂ ਇੱਕ ਦਿਨ ਤੁਹਾਡੇ ਕੋਲ ਟਾਈਮ ਕੱਢ ਕੇ ਆਉਣਾ ਤਾਂ ਤੁਹਾਡੇ ਨਾਲ ਭੱਜੇ ਨਾ ਤੇ ਕਿਉਂ ਨਹੀਂ ਕਰਕੇ ਫਿਰ ਤੇਰੋਂ ਰਾਤ ਤੁਹਾਡੇ ਨਾਲ।
ਇਹ।